ਰਾਜੇ ਵੜਿੰਗ ਦਾ ਬਿਆਨ ਆ, ਬੜਾ ਨਿੰਦਣਯੋਗ ਆ, ਬੜਾ ਘਟੀਆ ਤਰੀਕੇ ਦੇ ਨਾਲ ਉਹਨੇ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਸਵਾਲ ਖੜ੍ਹਾ ਕੀਤਾ ਆ। ਰਾਜਾ ਵੜਿੰਗ ਕਿਸ ਹੈਸੀਅਤ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੇ ਉੱਤੇ ਸਵਾਲ ਖੜ੍ਹਾ ਕਰ ਸਕਦਾ? ਜਿਹੜਾ ਸਾਰੀ ਜ਼ਿੰਦਗੀ ਇੰਦਰਾ ਨੂੰ ਮੰਮੀ ਕਹਿੰਦਾ ਰਿਹਾ ਹੋਵੇ, ਇੰਦਰਾ ਦੀਆਂ ਫੋਟੋਆਂ ਵਾਲੀਆਂ ਟੀ-ਸ਼ਰਟਾਂ ਪਾ ਕੇ ਘੁੰਮਦਾ ਰਿਹਾ ਹੋਵੇ, ਜਿਹੜਾ ਬੇਅੰਤੇ ਬੁੱਚੜ ਨੂੰ ਆਪਣਾ ਡੈਡੀ ਕਹਿੰਦਾ ਰਿਹਾ ਹੋਵੇ, ਉਹ ਬੰਦਾ ਕੌਣ ਹੁੰਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਜਾਂ ਸਿੱਖਾਂ ਦੀ ਮਾਨ ਮਰਿਆਦਾ ਦੇ ਉੱਤੇ ਸਵਾਲ ਖੜ੍ਹਾ ਕਰਨ ਵਾਲਾ? ਕੀ ਕਿਰਦਾਰ ਆ ਉਹਦਾ? ਕੀ ਔਕਾਤ ਇਸ ਬੰਦੇ ਦੀ? ਕੱਲਾ ਸਿਰ ਦੇ ਉੱਤੇ ਪੱਗ ਬੰਨ੍ਹਣ ਦੇ ਨਾਲ ਬੰਦਾ ਸਿੱਖ ਨਹੀਂ ਬਣ ਜਾਂਦਾ, ਉਹਦੇ 'ਚ ਇੱਕ ਸਿੱਖ ਵਾਲਾ ਸਿਰ ਵੀ ਚਾਹੀਦਾ ਆ। ਸਿਰੋਂ ਮੋਨਾ ਪਤਿਤ ਬੰਦਾ ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲ ਖੜ੍ਹਾ ਕਰ ਰਿਹਾ। ਅਕਾਲ ਤਖਤ ਸਾਹਿਬ ਦੇ ਬਾਰੇ ਸਵਾਲ ਸਿੱਖ ਜਥੇਬੰਦੀਆਂ ਕਰਨ, ਜਿਹੜੇ ਸਾਬਤ ਸੂਰਤ ਨੇ, ਰਹਿਤ ਮਰਿਆਦਾ ਵਾਲੇ, ਉਹ ਸਵਾਲ ਖੜ੍ਹਾ ਕਰਨ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਨ, ਉਹਨਾਂ ਦੀ ਵੀ ਇੱਕ ਮਰਿਆਦਾ। ਪਰ ਇੱਕ ਪਤਿਤ ਬੰਦਾ ਤੇ ਜਿਹੜਾ ਇੰਦਰਾ ਗਾਂਧੀ ਨੂੰ ਆਪਣੀ ਮਾਂ ਮੰਨਦਾ, ਜਿਹਨੇ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ ਟੈਂਕਾਂ ਤੇ ਤੋਪਾਂ ਦੇ ਨਾਲ, ਉਹਦੀਆਂ ਟੀ-ਸ਼ਰਟਾਂ ਪਾਉਣ ਵਾਲਾ ਬੰਦਾ ਅੱਜ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦੇ ਉੱਤੇ ਸਵਾਲ ਖੜ੍ਹਾ ਕਰ ਰਿਹਾ। ਇਹ ਬੜੀ ਨਿੰਦਣਯੋਗ ਗੱਲ ਆ। ਵਿਦਿਆਰਥੀ ਜਥੇਬੰਦੀ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ।
ਬਾਕੀ ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਦੇ ਬਿਆਨ ਨੂੰ ਲੈ ਕੇ?
ਅਸੀਂ ਬਾਕੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨੇ ਗਿੱਦੜਬਾਹੇ ਦੀ ਇਲੈਕਸ਼ਨ ਦਾ ਜ਼ਿਕਰ ਕੀਤਾ ਤੇ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ ਇੱਕ ਤਗੜਾ ਸਟਰੋਂਗ ਕੈਂਡੀਡੇਟ ਖੜ੍ਹਾ ਕਰਕੇ।